ਸੁੱਖ, ਆਹ ਕੀ ਆ? ਪਿੱਛੇ ਕੀ ਆਉਂਦਾ?
ਹੈਂ?
ਆ ਕੀ ਆਉਂਦਾ ਪਿੱਛੇ?
ਪਿੱਛੇ ਚਰਖਾ।
ਨਹੀਂ, ਚਰਖਾ ਨਹੀਂ, ਕੀ ਕੱਟਦੇ ਇਹਨਾਂ, ਕੁਛ ਕੱਟਦੇ?
ਨਹੀਂ, ਚਰਖੇ ਤੇ ਬੈਠਾ ਪੂਣੀਆਂ ਲੱਗਾ ਕੱਟਣ।
ਇਹ ਵੱਢਣ ਵਾਲੀ ਮਸ਼ੀਨ ਆ? ਸੱਚੀ ਕਹੋ।
ਆਹੋ।
ਅੱਜ ਆਪਾਂ ਕਿੱਥੇ ਚੱਲੇ, ਦੱਸੋ ਫੇਰ?
ਕਿਤੇ ਨਹੀਂ, ਧੱਕੇ ਖਾਣ ਚੱਲੇ ਆ।
ਧੱਕੇ ਨਹੀਂ ਖਾਣ ਚੱਲੇ।
ਜਾਣਾ ਕਿੱਥੇ ਐਵੇਂ ਮੂੰਹ ਲਪੇਟ ਕੇ ਘਰ ਨੂੰ ਆ ਜਾਣਾ।
ਵੀ ਕਿੱਦਾਂ ਬੋਲਦਾ ਏਦਾਂ?
ਹਾਂ।
ਹਟ ਜਾਓ। ਕਿੱਥੇ ਚੱਲੇ ਦੱਸੋ? ਮਾਰਿਆਂ ਦੇ ਚੱਲੇ। ਤੂੰ ਕਹਿ ਸਾਡੇ ਪਿੰਡ ਦੇ ਮਾਰਿਆਂ ਦੇ ਚੱਲੇ ਆ।
ਆਹੋ। ਨਾਲੇ ਆ।
ਤੁਸੀਂ ਆਉਂਦੇ ਹੁੰਦੇ ਸੀ ਜਿਆਦੀਆਂ ਡੁਬਕੀਆਂ ਮਾਰਨ।
ਉਹ ਕਿਤੇ ਦੋ ਵਾਰੀ ਆ ਗਏ, ਇੱਕ ਦੋ ਵਾਰੀ ਹੁਣ ਇਹ ਥੋੜਾ ਵੀ ਹਰ ਵਾਰੀ ਥੋੜਾ।
ਹਾਂ।
ਤੂੰ ਵੀ ਤੀਜੇ ਕੁ ਦਿਨ ਇਹਨੂੰ ਤੁਰ ਪੈਂਦੀ, ਚੱਲ ਮੈਨੂੰ ਲੈ ਕੇ ਭੈਣ।
ਇਹ ਥੋੜਾ ਇਹ ਸਾਈਡ ਤੇ ਆ, ਜੇ ਕਿਤੇ ਆਪਣੇ ਲਾਗੇ ਸਾਗੇ ਹੁੰਦਾ, ਮੈਂ ਤਾਂ ਰੋਜ਼ ਹੀ ਆਇਆ ਕਰਨਾ ਸੀ।
ਲਾਗੇ ਪਿੰਡ 'ਚ ਲਾਗੇ ਹੀ ਹੁੰਦਾ ਫੇਰ।
ਨਹੀਂ, ਇਹ ਸਾਈਡ ਜੰਗਲ ਜਿਹਾ ਪੈ ਜਾਂਦਾ ਵਿੱਚ।
ਗਰਾਊਂਡ ਆ ਪਿੰਡ ਦੀ, ਆਹ ਵੀ ਲਿਖਿਆ।
ਫੁੱਟਬਾਲ ਖੇਡਣ ਨੂੰ, ਪਰ ਪਹਿਲਾਂ ਤਾਂ ਘਾਹ ਜਿਹਾ ਸੀ ਪਿਛਲੇ ਮਹੀਨੇ ਜਦੋਂ ਆਪਾਂ ਆਏ ਸੀ, ਹੁਣ ਵੀ ਘਾਹ ਹੀ ਆ।
ਹੁਣ ਵੀ ਘਾਹ ਹੀ ਆ ਤਾਂ ਹੁਣ ਕੀ ਆ। ਚਲੋ ਟੀਮ ਲਿਆਉਣੀ ਆ ਜਿਹੜੀ ਉਹ ਤਿਆਰ ਕਰਨੀ ਆ, ਉਹਨਾਂ ਤੋਂ ਘਾਹ ਵਢਾਉਣਾ ਇੱਥੇ ਦਾਤੀਆਂ ਫੜਾ ਕੇ। ਹਾਂ, ਘਾਹ ਵੱਢੋ ਸਾਰੇ।
ਇਹ ਬਹੁਤ ਸਾਈਡ ਜਿਹੇ ਨੂੰ ਪੈ ਜਾਂਦਾ ਨਾ ਉਦਾਂ, ਥੋੜ੍ਹਾ ਜਿਹਾ ਨਾਲ ਲੱਗਦਾ ਹੋਣਾ ਚਾਹੀਦਾ ਸੀ ਕਿੰਨਾ।
ਆਹੋ। ਨਹੀਂ ਨਹੀਂ, ਬਾਹਰ ਵਧੀਆ ਨੇ, ਇੱਥੇ ਰਾਟ ਪੈਂਦਾ, ਸਾਰਾ ਪਿੰਡ ਸੌਂਦਾ ਨਹੀਂ ਫਿਰ।
ਨਹੀਂ, ਇੱਥੇ ਕਿਹੜਾ ਅੱਧੀ ਰਾਤ ਨੂੰ ਆਇਆ, ਕਾਫੀ ਕੋਈ ਦੇਖ ਲਓ।
ਨਹੀਂ ਨਹੀਂ, ਅੱਧੀ ਰਾਤ ਨੂੰ ਤਾਈਆਂ ਲਾਈਟਾਂ ਲਾਈਆਂ ਤੇ ਹੋਰ ਕਿਤੇ।
ਨਹੀਂ, ਜੇ ਲਾਗੇ ਛਾਗੇ ਵੀ ਚੱਲ ਨਿਆਣੇ ਹਨਾ ਖੇਡਣ ਆ ਜਾਂਦੇ, ਹੁਣ ਔਰਾ ਤੋਰੀ ਤੇ ਖੇਲਦੇ ਨਿਆਣੇ ਸਾਰੇ।
ਆਹੋ, ਇਦਾਂ ਵੀ ਪਿੰਡ ਦੇ ਨਾਲ ਹੀ ਤੱਕ ਜੁੜਿਆ ਹੋਣਾ ਚਾਹੀਦਾ ਸੀ।
ਸਾਈਡ ਜਿਹੀ ਨੂੰ ਆ ਨਾ ਜ਼ਿਆਦਾ।
ਹੈਗਾ ਕਿਲੋਮੀਟਰ ਤੇ ਘਰੋਂ।
ਹਾਂ, ਨਿਆਣੇ ਇਕੱਲੇ ਵੱਡੇ ਹੀ ਆ ਸਕਦੇ ਆ, ਛੋਟਿਆਂ ਦਾ ਤਾਂ ਔਖਾ ਨਾ।
ਉਹ ਪਰੇ ਬਹਿ ਕੇ ਦਰਸ਼ਕ ਦੇਖਦੇ ਆ।
ਦਰਸ਼ਕ ਉੱਥੇ ਉਹ ਕੀ ਕਮਰੇ ਜਿਹੇ ਬਣਾਇਓ।
ਉਹ ਕਮਰੇ ਦੇ ਉਹ ਆਪ ਤਿਆਰੀ ਤੂਰੀ ਕਰਦੇ ਖਿਲਾੜੀ, ਕੱਪੜਾ ਲੀੜਾ ਬਦਲਦੇ ਫੁੱਟਬਾਲ।
ਹਾਂ, ਕੱਚਾ ਰਾਹ ਆ ਜਾਂਦਾ ਸਾਰਾ,
ਜਿਹਦਾ ਖੂਹਾਂ ਨੂੰ ਜਾਂਦਾ ਹੁੰਦਾ ਇੰਡੀਆ ਤੇ ਆਪਣੇ ਖੂਹਾਂ ਨੂੰ।
ਕੱਚਾ ਰਾਹ ਜਾਂਦਾ ਖੂਹਾਂ ਵਾਲਾ, ਖੂਹ ਹੀ ਆ ਵੀ ਕਹਿ ਲਓ।
ਉਹ ਲੱਪਿਆ ਚਰਖਾ ਕੱਤਣਾ ਉਹਨੂੰ।
ਖੇਤ ਦੇਖੋ ਆ ਬਾਇਆ ਆ, ਕੋਈ ਬੀਜੂਗੇ ਹੁਣ ਕੱਲ ਦੁਬਾਰਾ ਬੀਜਣੀ ਆ ਰੋਡ।
ਬਸ ਆਹੋ, ਦੁਬਾਰਾ ਬੀਜਣੀ ਆ ਹੁਣ। ਆਹ ਚੱਲ ਹੋਰ ਮੇਰਾ ਹੁਣ 10 ਕੁ ਦਿਨਾਂ ਦੇ ਵਿੱਚ ਵਿੱਚ ਕੰਮ ਚੱਕ ਲੈਣਾ ਤੇ ਹੋ ਜਾਣਾ ਤੇਜ਼ ਪੂਰਾ ਐਨ ਦੁਬਾਰਾ ਆਉਣਾ। ਪਿਛਲੀ ਵਾਰੀ ਲੇਟ ਹੋ ਗਿਆ ਸੀ ਨਾ, ਜਦੋਂ ਮੀਂਹ ਨਹੀਂ ਹਟਣ ਡਿਆ ਸੀ।
ਆਹੋ, ਉਹ ਤਾਂ ਲਗਾਤਾਰ ਮਹੀਨਾ ਡੇਢ ਮਹੀਨਾ ਲਗਾਤਾਰ ਹੀ ਸੀ ਮੀਂਹ।
ਆਹੋ, ਫਿਰ ਉਹ ਮਹੀਨਾ ਹੀ ਲੇਟ ਸੀ ਜਵਾਰ ਵੀ।
ਐਤਕੀ ਤਾਂ ਆਪਾਂ ਅਗਲਾ ਹਫਤਾ ਫੇਰ ਮੀਂਹ ਆ ਪੂਰਾ।
ਆਹੋ, ਜੇ ਨਾ ਪਵੇ ਦਿਖਾਉਂਦੇ ਆ, ਜੇ ਨਾ ਪਵੇ ਉਹਦੇ ਚਰਖਾ ਕੱਤਦਾ
ਲਾਗੇ ਜਾ ਕੇ ਦਿਖਾਉਂਦੇ ਆ, ਹੁਣ ਇੰਨੀ ਦੂਰ ਕਿੱਦਾਂ ਦਿਖਾਈਏ।
ਉਹਦੇ ਮੂਹਰੇ ਦਾ ਉਹ ਝਾੜੂ ਜਿਹਾ ਲੱਗਾ ਹੁੰਦਾ ਤੇ ਨਾਲ ਹੀ ਆ ਬੱਚਿਆਂ ਨੂੰ।
ਆ ਹੋ ਗਿਆ ਜੰਗਲ ਸ਼ੁਰੂ, ਸੋਹਣਾ ਲੱਗਦਾ ਨੇ ਹਰਿਆਲੀ ਜੀ। ਆ ਦੇਖੋ ਇਧਰੋਂ ਤਾਂ ਐਨ ਪੂਰੀ ਵਾਈਬ ਇਦਾਂ ਆਉਂਦੀ ਹੈ ਜਿੱਦਾਂ ਨਾ ਮੰਜੋ ਆ ਦੇਖਿਓ, ਦੇਖੋ ਇਦਾਂ ਲੱਗਦਾ ਜੰਗਲਾਂ 'ਚ ਆ ਗਿਆ ਨਾ, ਪਰ ਇੱਥੇ
ਕੰਮ ਵੀ ਜੰਗਲਾਂ ਵਾਲਾ ਹੀ ਆ, ਉਹਦਾ ਬਸ ਬੋਤਲਾਂ ਬਸ ਉਹਦੇ ਸੁੱਟੀਆਂ ਆ। ਇਹ ਦਰਖਤ ਤਾਂ ਨਹੀਂ ਕਹਿ ਸਕਦੇ, ਝਾੜੀਆਂ ਟਾਈਪ ਜਿਹੀਆਂ।
ਝਾੜੀਆਂ ਹੀ ਆ, ਦਰਖਤ ਬਣੀਆਂ ਆ।
ਇਹ ਸਰਕਾਰੀ ਆ ਇਹ ਸਾਰੀ ਜਗ੍ਹਾ, ਨਹੀਂ ਤੇ ਜੇ ਪ੍ਰਾਈਵੇਟ ਹੋਵੇ ਲੋਕਾਂ ਨੇ ਵੱਢ ਕੇ ਨਾ ਤੇ ਕਿਤੇ ਦਾ ਬਾਕੀ ਥਾਂ ਆ ਕੇ ਵੱਢਿਓ, ਖੇਤ ਬਣਾਇਓ। ਇਹ ਫਿਰ ਗਵਰਨਮੈਂਟ ਦੇ ਕਮੂਨੇ ਦੇ ਕੋਲ ਹੈ ਸਾਰੇ।
ਤਾਂ ਹੀ।
ਹਾਂ, ਤੇ ਇੱਧਰ ਆ ਕੇ ਸਕੂਨ ਜਿਹਾ ਮਿਲਦਾ।
ਹਾਂ, ਤਾਂ ਹੀ ਤੁਸੀਂ ਛੇਤੀ ਲਿਆਉਂਦੇ ਮੈਨੂੰ।
ਮਹੀਨੇ ਦੋ ਵਾਰੀ ਆਈਦਾ, ਹੋਰ ਹੁਣ ਕੀ ਕਰਨਾ।
ਕਦੋਂ ਕਦੋਂ? ਹੁਣ ਵੀ 2 ਮਹੀਨੇ ਆਏ ਆ, 2 ਮਹੀਨੇ।
ਉਹ 2 ਮਹੀਨੇ ਆ, 15 ਦਿਨ ਹੋਏ ਆ ਇਹਨੂੰ।
ਮੈਂ ਹੋਰ ਨਾ ਕੁਛ ਕਹਿ ਦਿਓ, 15 ਦਿਨ ਹੋਏ ਆ। ਵਧੀਆ ਲੱਗਦਾ ਇੱਥੇ ਆ ਕੇ।
ਕੱਲਾ ਸੈਨਿਕ ਨਾ ਨਾਲ ਲਿਓ ਉੱਪਰ।
ਸੈਨਿਕ ਦਾ ਮਤਲਬ ਨਿਆਣੇ, ਹੋਰ ਕਿਤੇ ਕੁਝ ਹੋਰ ਹੀ ਨਾ ਸਮਝ ਲਿਓ ਵੀ।
ਆਹੋ, ਹੋਰ ਕਿਹੜਾ ਕਿੱਥੇ ਸੈਨਾ, ਹੋਰ ਇਹ ਥੋੜਾ ਵੀ ਸੈਨਾ ਲਿਆਉਣੀ ਹੈ ਕਿਤੇ ਜੰਗ ਤੇ ਜਾਣਾ।
ਤਾਂ ਆਪਣੀ ਭਾਸ਼ਾ 'ਚ ਆਪਾਂ ਨੂੰ ਸਮਝ ਲੱਗਦੀ ਨਾ, ਦੂਜੇ ਨੇ ਕਹਿਣਾ ਪਤਾ ਨਹੀਂ ਕਿਹੜੇ ਸੈਨਿਕਾਂ ਦੀ ਗੱਲ ਕਰਦੇ ਆ।
ਉਹਨੇ ਉਹ ਦੂਜੇ ਜਿਹੜੇ ਬਾਲ ਬੱਚੇ ਵਾਲੇ ਉਹ ਸਾਰਿਆਂ ਨੂੰ ਪਤਾ ਮਤਲਬ ਕਹਿੰਦੇ
ਫੁੱਲ ਹੀ ਲੱਗੇ ਆ ਉੱਪਰ ਵੀ। ਆਹ ਫੁੱਲ ਦੇਖ ਕਿੰਨੇ ਲੱਗਦੇ, ਪੱਤੇ ਆ ਨਾ, ਰੰਗ ਉਦਾਂ ਦਾ ਪੱਤਿਆਂ ਵਰਗਾ, ਕਿੰਨੇ ਸੋਹਣੇ ਲੱਗਦੇ ਆ।
ਉਹ ਭਰਾ ਉਹ ਦੂਏ ਪੱਤੇ ਹੀ ਆ, ਉਹ ਜਿੱਦਾਂ ਹੁਣ ਭਾਜੀ ਮੈਂ ਦੂਏ ਨਿੱਕੀ ਆ।
ਇਹ ਪੱਤੇ ਆ, ਇਹ ਨਿੱਕੇ ਨਿੱਕੇ ਫੁੱਲਾਂ ਵਰਗੇ ਲੱਗਦੇ ਇਦਾਂ ਨਾ।
ਹਾਂ, ਉਹ ਰੰਗ ਉਹਨਾਂ ਦਾ ਫਿਰ ਚਿੱਟਾ ਜਿਹਾ ਨਾ ਜੀ, ਜਦੋਂ
ਮੈਂ ਕਿਹਾ ਖਰੇ ਫੁੱਲ ਝੜ ਗਏ, ਫੁੱਲਾਂ ਵਾਲੇ ਦਰਖਤ ਵੀ ਹੁੰਦੇ।
ਸਾਡੇ ਲਈ ਸਿੱਟੇ ਰਾਹਾਂ 'ਚ ਕਹਿੰਦੇ ਆ ਉਹ ਸਾਡਾ ਫੁੱਲ ਵਰਤਾਉਂਦੇ ਆ। ਤੂੰ ਆਪਣੀ ਮਰਜ਼ੀ ਕਰਦੀ ਆ,
ਗਾਇਜ਼ ਇੱਧਰ ਕਿਚ ਕਿਚ ਸ਼ੁਰੂ ਹੋ ਗਈ ਆ।
ਕਿੱਚ ਕਿੱਚ ਨਹੀਂ ਸ਼ੁਰੂ।
ਇੱਥੇ ਦੀ ਆ ਕੇ ਬਸ ਯਾਰ, ਤੁਸੀਂ ਅਗਲੇ ਦਾ ਮੂਡ ਖਰਾਬ ਕਰਨਾ ਹੀ ਹੁੰਦਾ ਹਮੇਸ਼ਾ।
ਉਹ ਯਾਰ ਪੈਰ ਲਪੇਟਣ ਵਾਲੀ ਗੱਲ ਆ,
ਵਾਹ ਬਹੁਤ ਕਿਤੇ ਕਿੱਥੇ ਤੋਂ ਦਿਖਾਓ ਤਾਂ ਇੱਥੇ ਕੀ ਆ, ਕੁਛ ਨਹੀਂ ਲਬੇੜਨ ਨੂੰ, ਬੱਟੀਆਂ ਆ।
ਤੈਨੂੰ ਜਾ ਕੇ ਦਿਖਾਵਾਂ। ਚੋਂ ਲੰਘਦਾ ਹੋਵੇ ਇੱਥੇ ਪਾਣੀ ਹੋਵੇ, ਏਦਾਂ ਖਜਾਜ ਹੀ ਹੋਵੇ ਬਸ
ਆਹੋ ਨੰਗ, ਮੈਂ ਲੰਘ ਕੇ ਦਿਖਾਉ, ਲੰਘ ਜਾਣਾ ਮੈਂ, ਪਾਣੀ ਤਾਂ ਇੱਧਰ ਆ।
ਲੰਘ ਜੇ ਮੈਂ ਤਾਂ ਆ ਜਾ, ਏਦਾਂ ਹੀ ਆ ਸਾਰੇ। ਆ ਜਾ ਆ ਜਾ ਆ ਜਾ,
ਹੈ ਮੈਂ ਤਾਂ ਰਾਹ ਥਾਣੀ ਲੰਘ ਕੇ ਜਾਊਂ, ਮੈਂ ਦੇਖ ਕੇ ਜਲਦੀ ਜਾਣਾ, ਮੈਂ ਪਾਣੀ ਪੂਣੀ ਥੋੜੀ ਦੇਖਣਾ ਆਪਾਂ।
ਲੰਘ ਜਾ ਇੱਥੋਂ ਵਿੱਚੋਂ ਦੀ, ਜੇ ਨਾ ਦੇਖ ਇਹਦੇ ਬੂਟ ਲਾ ਕੇ ਹੱਥ ਫੜ ਲਾ, ਆ ਜਾ। ਵਧੀਆ ਵਧੀਆ, ਇੱਦਾਂ ਹੀ ਚਾਹੀਦਾ, ਤੁਰਦਾ ਹੀ ਇੱਦਾਂ ਹੀ ਹੋਵੇ ਬਸ।
ਆਹ ਦੇਖੋ ਗਾਇਜ਼, ਉੱਥੇ ਜਾਣਾ ਹੁਣ। ਪਿਛਲੀ ਵਾਰ ਤਾਂ ਇੱਧਰ ਨੂੰ ਪਾਣੀ ਹੈ ਨਹੀਂ ਸੀ, ਇੱਥੋਂ ਉੱਤਰ ਗਿਆ ਸੀ, ਨਾਲੇ ਘਾਹ ਵੀ ਹੈ ਨਹੀਂ ਸੀ।
ਉਹ ਆਹੋ ਫਿਰ ਕਿ ਉਹ ਰਾਹ ਥਾਣੀ ਹੁਣ ਨਿਕਲ ਚੱਲਦੇ ਤੁਰ ਕੇ, ਆ ਜਾ।
ਆ ਜਾਓ ਯਾਰ, ਕਿੰਨੇ ਸੋਹਣੇ ਲੱਗਦੇ ਨਾ ਦਰਖਤ ਛਾਂਗਿਓ।
ਉਹ ਛਾਂਗੇ ਕਹਿੰਦਾ ਇੱਥੇ ਕਿਹੜਾ ਕੋਈ ਆ ਕੇ ਤਾਂ ਆਪ ਹੀ ਉਹ ਰੱਬ ਹੀ ਛਾਂਗੀ ਚਲੀ ਜਾਂਦਾ। ਜਦੋਂ ਠੰਡ ਆਉਂਦੀ ਉਦੋਂ ਇਹ ਪੱਤੇ ਲੂ ਹੋ ਜਾਂਦੇ ਆ।
ਉਹ ਜਾਓ ਯਾਰ, ਫਿਰ ਨਾਲੇ ਤਾਂ ਸਾਰਾ ਕੁਝ ਥੋੜੀ ਝੜ ਜਾਣਾ ਆਪਣੇ ਆਪ, ਪੱਤੇ ਝੜੂਗੇ।
ਉਹ ਯਾਰ ਤੂੰ ਇੱਦਾਂ ਸਾਰੇ ਦਰਖਤ ਛਾਂਗੇ ਤੇਰੇ ਹਿਸਾਬ ਨਾਲ ਜਿਹੜੇ ਨਵੇਂ ਉਹ ਫੁੱਟਦੇ ਆ।
ਨਹੀਂ ਮੰਨਣਾ। ਨਹੀਂ, ਉਹਨਾਂ ਦੀਆਂ ਦੇਖ ਲਓ ਟਾਹਣੀਆਂ ਦੀਆਂ ਨਿਕਲੀਆਂ, ਉਹ ਕੱਲੇ ਉਹਨਾਂ ਦੀ ਸਿਰੀਆਂ ਆ।
ਉਹ ਭਰਾ ਇਹ ਦਰਖਤ ਨਹੀਂ, ਉਹ ਹੋਰ ਦਰਖਤ ਆ।
ਇੱਥੇ ਤਾਂ ਪੂਰਾ ਮੋਹਰੇ ਪਾਣੀ ਆ। ਪਾਣੀ ਦੇਖੋ ਤੁਸੀਂ, ਦੇਖੋ ਬੱਟੇ ਪਏ। ਇਹੀ ਜੇ ਸਾਡੇ ਇੰਡੀਆ ਹੁੰਦਾ।
ਆਪੇ ਨਾਰੀਅਲ ਰੋੜੇ ਜਾਣੇ ਸੀ ਵਿੱਚ, ਅੱਧੇ ਨੇ ਕੱਢ ਕੇ ਬੱਸਾਂ ਵਾਲਿਆਂ ਨੂੰ ਵੇਚੀ ਚਲੀ ਜਾਣੇ ਸੀ। ਕੱਚੀ ਗਿਰੀ ਕਿ ਠੰਡੀ ਗਿਰੀ ਕਹਿੰਦੇ ਹੁੰਦੇ ਕੜਾਈਏ 'ਚ ਰੱਖ ਕੇ ਆਓ ਪਹਿਲੋਂ ਸਵੇਰੇ ਸ਼ਾਮ ਉਹਨਾਂ ਪਸ਼ੂਆਂ ਦਾ ਗੋਹਾ ਚੱਕੀ ਚਲੀ ਜਾਂਦੇ ਆ ਤੇ ਮੁੜ ਕੇ ਕੱਚੀ ਗਿਰੀ ਵੇਚਣ ਲੱਗ ਪੈਂਦੇ ਉਹਦੇ ਤੌਲੀਆ ਰੱਖ ਕੇ
ਆਹੋ, ਇੱਦਾਂ ਕੋਈ ਕਹਿੰਦੇ ਹੁੰਦੇ, ਕੱਚੀ ਗਿਰੀ ਕੱਚੀ ਗਿਰੀ। ਉਹ ਜੋ ਟੂਣਾ ਟਕਾਣਾ ਸਾਰਾ ਲੋਕਾਂ ਨੂੰ ਖਿਲਾਈ ਜਾਂਦੇ।
ਸਾਰਾ। ਆਓ ਅਗਲੇ ਜੇਬ 'ਚ ਪੈਸੇ ਪਾਉਂਦੇ ਆ ਲੋਕ।
ਹਾਏ ਰੱਬਾ। ਆਹ।
ਸਕੂਨ ਮਿਲਦਾ ਪਾਣੀ ਦੀ ਆਵਾਜ਼, ਮੱਠੀ ਮੱਠੀ ਪਾਣੀ ਦੀ ਆਵਾਜ਼ ਆਉਂਦੀ ਯਾਰ। ਉੱਥੇ ਚੱਲੀਏ ਯਾਰ ਉੱਤਰ ਕੇ।
ਉੱਥੇ ਮੈਂ ਕਿੱਥੋਂ ਲੈ ਜਾਵਾਂ ਤੈਨੂੰ? ਚੱਕ ਕੇ ਲੈ ਜਾਵਾਂ? ਵੈਸੇ ਪਾਣੀ ਚੱਲ ਜਾਣਾ।
ਕਿਤੇ ਨਹੀਂ ਜਾਂਦਾ ਪਾਣੀ, ਕਿੱਡਾ ਪਾਣੀ ਇੱਥੇ ਪੈਰ ਡੁੱਬਦਾ।
ਮੈਂ ਭਿੱਜ ਕੇ ਭੈਣ ਦੀ ਜਾਵੇ।
ਕਿੱਥੇ ਭਿੱਜ ਗਏ? ਮੇਰੇ ਤਾਂ ਭਿੱਜੇ ਨਹੀਂ, ਤੁਹਾਡੇ ਮੇਰੇ ਨਾਲ ਉੱਚੇ ਬੂਟ ਤੁਹਾਡੇ ਭਿੱਜ ਗਏ, ਬੱਲੇ ਤੁਹਾਡੇ। ਆ ਜਾਓ, ਕਿਤੇ ਨਹੀਂ ਇੱਥੇ ਕਿਤੇ 2-2 ਫੁੱਟਾ ਪਾਣੀ ਚੜਿਆ, ਉਂਗਲ ਭਿੱਜਦੀ ਨਹੀਂ ਵਿੱਚ। ਯਾਰ ਮੈਂ ਪਿੱਛੇ ਰਿਲੈਕਸ ਹੋ ਕੇ ਤੁਰਨ ਡਈ ਆ, ਤੁਸੀਂ ਇਦਾਂ ਨਾ ਪਖੰਡ ਜਿਹਾ ਕਰਨ ਡਏ। ਓਹੋ ਹੋ, ਪਤਾ ਨਹੀਂ ਕਿੱਥੋਂ ਹੀ ਅਸੀਂ ਨਹਿਰ ਪਾਰ ਕਰਨ ਡਏ। ਨਿਆਣੇ ਨਾਲ ਹੁੰਦੇ ਨਾ, ਨਿਆਣਿਆਂ ਨੇ ਵਿੱਚ ਸੁੱਟਣੇ ਸੀ। ਆ ਨਿਹਾਲ ਨੇ ਤਾਂ ਖੁਸ਼ ਹੋ ਜਾਣਾ ਸੀ, ਲੈ ਇੱਥੇ ਤਾਂ ਭੰਡਾਰ ਆ, ਇੱਥੇ ਤਾਂ ਭੰਡਾਰ ਆ ਕਹਿਣਾ।
ਤਾਈਓ ਲਿਆਉਂਦਾ ਨਹੀਂ ਤੁਹਾਨੂੰ ਇੱਧਰ ਨੂੰ।
ਦੇਖੋ, ਹਾਂ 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 ਹਾਂ, ਕਿੰਨਾ ਸਕੂਨ ਮਿਲਦਾ।
ਦੇਖੀ ਤਾਂ ਜਾਂਦੇ ਆ।
ਪਿਛਲੀ ਵਾਰ ਵੀ ਗਾਇਜ਼ ਅਸੀਂ ਆਏ ਨਾ, ਅੱਧਾ ਘੰਟਾ ਨਹੀਂ ਰੁਕਣ ਦਿੱਤਾ ਇੱਥੇ। ਤਾਂ ਲਾਗੇ ਜਾ ਕੇ ਦਿਖਾਉਣੀ ਬਾਕੀ ਮਾੜੇ ਜਿਹਾ।
ਡੁੱਬ ਨਾ ਜਾਈ।
ਡੁੱਬਣ ਵਾਲਾ ਤੁਹਾਨੂੰ ਕਿਸੇ ਬੰਨੇ ਲੱਗਦਾ?
ਉਹ ਰੋੜ ਕੇ ਲੈ ਜਾਣਾ ਪਾਣੀ, ਦੇਖ ਕਿੰਨਾ ਤੇਜ਼ ਆ।
ਤੇ ਮੈਂ ਵਿੱਚ ਵੜਨ ਲੱਗੀ ਆ।
ਤੁਹਾਡਾ ਕੀ ਪਤਾ।
ਤੁਸੀਂ ਵੜਦੇ ਨੇ, ਮੈਂ ਤਾਂ ਵਿੱਚ ਕਦੀ ਵੀ ਨਹੀਂ ਵੜੀ।
ਤੂੰ ਪੈਦਲ ਹੀ ਆ ਤਾਂ ਮੈਂ ਤੁਹਾਨੂੰ ਕਹਿੰਦਾ।
ਅੱਛਾ, ਪੈਦਲ ਨਾਲ ਹੀ ਵਿਆਹ ਕਰਾ ਲਿਆ।
ਉਹ ਆਓ ਫੇ ਬੰਦਾ ਹੁਣ ਕੀ ਕਰੇ।
ਪਾਣੀ ਦਾ ਵਹਾਅ ਦੇਖੋ ਕਿੰਨਾ ਸੋਹਣਾ ਲੱਗਦਾ। ਜ਼ਿਆਦਾ ਗਰਮੀਆਂ 'ਚ ਵੀ ਇੱਥੇ ਬਹੁਤ ਧੁੱਪ ਪੈਂਦੀ ਨਾ, ਗਰਮੀ ਲੱਗਦੀ ਆ।
ਉਦੋਂ ਨਹਾ ਕੇ ਇੱਥੇ ਨਾਲ ਤੌਲੀਆ ਵਿਛਾ ਕੇ ਲੰਮੇ ਪੈ ਜਾਓ, ਫੇਰ ਨਹਾ ਲਓ ਇੱਥੇ।
ਦੇਖੋ ਪਾਣੀ ਦੇਖੋ ਕਿੰਨਾ ਕਲੀਅਰ ਆ, ਦੇਖੋ। ਹੱਥ ਲਾ ਕੇ ਦੇਖੋ, ਪਾਣੀ ਠੰਡਾ।
ਨਹੀਂ, ਗਰਮ ਆ। ਇੱਦਾਂ ਦਾ ਹੀ ਫੋਨ ਨਾ ਦੇਣ ਲਈ ਪਾਣੀ ਦਾ ਉੱਦਾਂ ਗਰਮ ਹੋ ਜਾਣਾ। ਚੱਲ।
ਦੇਖਿਆ, ਮਿੰਟ 5 ਵੀ ਨਹੀਂ ਹੋਏ, 2 ਮਿੰਟ ਹੋਏ ਆ, ਆ ਜਾ। ਇੱਥੇ ਜੇ ਬੈਕਗ੍ਰਾਉਂਡ ਤੇ ਤਾਂ ਪਹਾੜ ਹੁੰਦੇ ਤਾਂ ਜੰਨਤ ਤੋਂ ਘੱਟ ਆ ਜਗ੍ਹਾ। ਸਾਰਾ ਕੁਝ ਇੱਕੋ ਜਗ੍ਹਾ, ਪਾਣੀ ਵੀ, ਪਹਾੜ ਵੀ, ਜੰਗਲ ਵੀ।
ਸਾਰਾ ਕੁਝ ਥੋੜ੍ਹਾ ਮਿਲ ਜਾਣਾ।
ਕਿੰਨੀ ਸੋਹਣੀ ਸੀਨਰੀ ਬਣਨੀ ਸੀ ਨਾ ਜੇ ਪਹਾੜ ਵੀ ਇੱਥੇ ਲਾਗੇ ਹੁੰਦੇ।
ਤੇ ਤੁਸੀਂ ਕਹੋਗੇ ਸਾਨੂੰ ਇੰਡੀਆ ਵੀ 50,000 ਰੁਪਏ ਮਹੀਨੇ ਦਾ ਮਿਲ ਗਿਆ ਤੇ ਸਾਰਾ ਕੁਝ ਏਦਾਂ। ਹੁਣ ਮਾਰਿਆ ਨੂੰ ਬਾਲ ਸੈੱਟ ਕਰਨਾ, ਦਾੜੀ ਦਾ ਕਹਿੰਦਾ
ਵੈਗ ਲਗਾਉਣਾ, ਲੋਕੀ ਲਾਈ ਫਿਰਦੇ ਆ ਨਕਲੀ
ਨਾ। ਉਹ ਨਹੀਂ ਨਹੀਂ,
ਨਕਲੀ ਲਾ ਕੇ ਲੋਕੀ ਫੁਕਰੀਆਂ ਮਾਰਦੇ ਆ।
ਜੋ ਹੈਗਾ ਸਹੀ ਹੈ ਬਸ ਠੀਕ ਹੈ।
ਹਾਂ, ਫੇਕ ਬਣਨ ਦੀ ਲੋੜ ਨਹੀਂ, ਰੀਅਲ ਰਹੋ ਜੋ ਹੈਗਾ।
ਚਲੋ ਫਿਰ ਨਹੀਂ ਯਾਰ,
ਹੈ
ਇਹ ਮਜ਼ਾਕ ਵਾਲਾ ਕੁੱਟ।
ਉਹ ਯਾਰ ਭਰੇ ਉਹ ਐਵੇਂ ਉਹ ਨਿੱਕੀ ਜੀ ਗੱਲ ਦਾ ਨਾ ਐਡਾ ਪਹਾੜ ਬਣਾ ਲੈਣਾ।
ਉਹ ਨਹੀਂ, ਪਹਾੜ ਨਹੀਂ,
ਲੈ ਮੈਂ ਮਿੰਟੋ ਮਿੰਟ ਹੀ ਪਾਰ ਕਰ ਜਾਣਾ ਤੇਰੇ ਤੋਂ ਪਹਿਲਾਂ।
ਤੁਸੀਂ ਨੰਗੇ ਨਹੀਂ ਹੁੰਦਾ ਤਾਂ ਕੁਝ ਵੀ।
ਹਾਂ, ਲੈ ਚੱਕ।
ਉਹ ਦੇਖ ਪਹੁੰਚੇ, ਚੱਕ।
ਤੇ ਪਹੁੰਚੇ ਤਾਂ ਕੀ ਆ, ਸੁੱਕ ਜੂਗੇ।
ਲੈ, ਲੈ। ਯਾਰ, ਤੁਸੀਂ ਨਾ ਪਖੰਡ ਬਹੁਤ ਕਰਦੇ, ਬਹੁਤ ਪਖੰਡ ਕਰਦੇ। ਲੈ, ਪਿਛਲੀ ਵਾਰ ਆਏ ਸੀ ਨਾ, ਇੱਥੇ ਘਾਹ ਨਹੀਂ ਸੀਗਾ, ਉਦੋਂ ਠੰਡ ਸੀਗੀ। ਨਹੀਂ, ਉਦੋਂ ਹੈ ਨਹੀਂ ਸੀ, ਸੁੱਕਿਆ ਸੀ, ਮਰਿਆ ਸੀ ਘਾਹ। ਹੁਣ ਘਾਹ ਆ। ਦੇਖੋ, ਘਰਦਿਆਂ ਨੇ ਕਹਿਣਾ ਤੁਸੀਂ ਕਿੱਥੇ ਫਿਰਦੇ ਓਏ ਘਾਹ 'ਚ। ਹਰਿੰਦਰ ਮੈਨੂੰ ਕਹਿੰਦੇ ਆਹ ਤੇ ਗੋਭੀ ਲੱਗੀ।
ਗੋਭੀ ਦੇ ਫੁੱਲ ਤੂੰ ਮੰਨ ਗਈ ਸੀ ਉਦਾਂ।
ਮੈਂ ਕਿਹਾ ਫਿਰ ਸੱਚੀ ਲਾਏ ਆ, ਸਦਾਈ ਬਣਾਉਂਦੇ ਆ।
ਇਹ ਪਹਾੜੀ ਗੋਭੀ ਆ।
ਲੱਗਦਾ ਉਹ ਤਾਂ ਇਦਾਂ ਹੀ ਆ ਨਾ ਫੁੱਲ ਜਿਹਾ।
ਪਥਰੀਲੀ
ਗੋਭੀ ਵਾਂਗੂ ਲੱਗਦਾ ਫੁੱਲ।
ਕਹਿੰਦੀ ਭਰਾ ਦਾ ਕੰਮ ਕਿਤੇ ਫੜ ਕੇ ਖਾਣ ਖੂਣ ਨਾ ਭੈਣ।
ਹਾਏ ਰੱਬਾ। ਆ ਤਿਤਲੀ ਘੁੰਮਦੀ, ਤਿਤਲੀ ਚਿੱਟੇ ਰੰਗ ਦੀ।
ਵੀ ਫੁੱਲ ਹੀ ਆ ਰਿਹਾ ਜਿਹੜੇ।
ਕਿਹੜੇ ਆ? ਇਹ ਤਾਂ ਆਪਣੇ ਵੀ ਬਥੇਰੇ ਆ, ਉਹ ਵੀ ਬਥੇਰੇ ਆ, ਉਹ ਵੀ ਬਥੇਰੇ ਆ।
ਵੀ ਗਲੋਂ ਹੀ ਗਲਾਮਾ ਲਾ ਕੇ ਗਿਆ ਵਿੱਚ ਉੱਦੇ ਛੱਡ ਦਿੱਤੇ, ਜਦੋਂ ਚੋਰੀ ਵੱਢੇ ਹੁੰਦੇ ਉਦਾਂ ਹੀ।
ਆਹ ਵੱਢ ਗਿਆ ਨਾ ਉਹ।
ਬਾਬਾ ਆਹ ਹੀ ਆ।
ਮਿੰਟੋ ਮਿੰਟ ਹੀ ਕਰ ਗਿਆ। ਉਹਦੇ ਸ਼ਹਿਦ ਦੀਆਂ ਮੱਖੀਆਂ ਦੇ ਵੀ ਉਹ ਲੱਗੇ ਹੋਏ ਆ ਡੱਬੇ।
ਆਹੋ, ਆ ਜਾ ਤੂੰ ਇੱਥੇ ਹੁਣ ਨਾ ਫਿਰ।
ਤੇ ਮੈਂ ਤਾਂ ਟੋਪੀ ਵੀ ਨੀ ਲੈ ਕੇ ਆਇਆ।
ਟੋਪੀ ਦਾ ਤਾਂ ਜਾਂਦੀ ਕੱਢੀ ਆ, ਮੂੰਹ ਸਿਰ ਸੁੱਕ ਜਾਣਾ ਨਾਲ ਤੇਰਾ ਵੀ ਤੇ ਮੇਰਾ ਵੀ।
ਚਲੋ ਆ ਜਾਓ।
ਤੇ ਉਦਾਂ ਲੂੰਬੜ।
ਉਦਾਂ ਕਹਿੰਨੀ ਆ ਵੀ ਰੱਖਿਓ ਆ।
ਤੁਹਾਡਾ ਕੀ ਪਤਾ, ਤੁਸੀਂ ਦੇਖਣ ਵੀ ਜਾਣਾ ਤੇ ਮੈਂ ਦੇਖਿਆ।
ਉਹਦਾ ਕੀ ਦੇਖਣਾ?
ਕੀ ਪਤਾ ਹੁੰਦਾ।
ਬੰਦ ਆ ਉਹ।
ਖੋਲ ਕੇ ਦੇਖ ਲੈ।